ਨਹੀਂ ਆਪਣੀ, ਦਈਏ ਕੀ ਹੁੰਗਾਰਾ ਜਦੋਂ ਬਾਤ ਵੀ ਨਹੀਂ ਆਪਣੀ। ਹੋ ਵੱਡੇ ਲੋਕਾਂ ਦੇ ਹੱਥਾਂ ਵਿੱਚ ਖੇਡਦੀ ਖਿਡੌਣੇ ਵਾਂਗੂ ਟੁੱਟ ਜਾਏਂਗੀ। ਕਾਹਤੋਂ ਆਈ ਏਂ ਗਰੀਬ ਤੇ ਜਵਾਨੀਏ, ਨੀ ਫਿਕਰਾਂ 'ਚ ਮੁੱਕ ਜਾਏਂਗੀ। ਕਾਹਤੋਂ ਆਈ ਏਂ ਗਰੀਬ ਤੇ ਜਵਾਨੀਏ, ਨੀ ਫਿਕਰਾਂ 'ਚ ਮੁੱਕ ਜਾਏਂਗੀ। ਉੱਚੀਆਂ ਮਹੱਲਾਂ ਦੀ ਗੁਲਾਮ ਸਾਡੀ ਜ਼ਿੰਦਗੀ, ਅੱਕਾਂ ਦਿਆਂ ਫੁੱਲਾਂ ਵਾਂਗੂ ਕਈ ਥਾਈਂ ਖਿੰਡ ਗਈ। ਉੱਚੀਆਂ ਮਹੱਲਾਂ ਦੀ ਗੁਲਾਮ ਸਾਡੀ ਜ਼ਿੰਦਗੀ, ਅੱਕਾਂ ਦਿਆਂ ਫੁੱਲਾਂ ਵਾਂਗੂ ਕਈ ਥਾਈਂ ਖਿੰਡ ਗਈ। ਸਿਰੋਂ ਕਰਜ਼ੇ ਦਾ ਭਾਰ ਨਹੀਂ ਓ ਲੱਥਣਾ, ਤੂੰ ਇੱਕ ਦਿਨ ਮੁੱਕ ਜਾਏਂਗੀ। ਕਾਹਤੋਂ ਆਈ ਏਂ ਗਰੀਬ ਤੇ ਜਵਾਨੀਏ, ਨੀ ਫਿਕਰਾਂ 'ਚ ਮੁੱਕ ਜਾਏਂਗੀ। ਕਾਹਤੋਂ ਆਈ ਏਂ ਗਰੀਬ ਤੇ ਜਵਾਨੀਏ, ਨੀ ਫਿਕਰਾਂ 'ਚ ਮੁੱਕ ਜਾਏਂਗੀ। ਸੁਪਨੇ ਪਰਾਏ ਸਾਡੇ, ਸੋਚ ਵੀ ਨਹੀਂ ਆਪਣੀ। ਹੱਕ ਕਾਹਦਾ ਹੁੰਦਾ ਜਦੋਂ ਰੋਕ ਵੀ ਨਹੀਂ ਆਪਣੀ। ਸੁਪਨੇ ਪਰਾਏ ਸਾਡੇ, ਸੋਚ ਵੀ ਨਹੀਂ ਆਪਣੀ। ਹੱਕ ਕਾਹਦਾ ਹੁੰਦਾ ਜਦੋਂ ਰੋਕ ਵੀ ਨਹੀਂ ਆਪਣੀ। ਰਾਹੀਆਂ ਵਾਲੇ ਦੇ ਵਿਰਕ ਨੂੰ ਪਿਆਰੀਏ ਨੀ ਇੱਕ ਦਿਨ ਮੁੱਕ ਜਾਏਂਗੀ। ਕਾਹਤੋਂ ਆਈ ਏਂ ਗਰੀਬ ਤੇ ਜਵਾਨੀਏ, ਨੀ ਫਿਕਰਾਂ 'ਚ ਮੁੱਕ ਜਾਏਂਗੀ। ਕਾਹਤੋਂ ਆਈ ਏਂ ਗਰੀਬ ਤੇ ਜਵਾਨੀਏ, ਨੀ ਫਿਕਰਾਂ 'ਚ ਮੁੱਕ ਜਾਏਂਗੀ।